ਕਿ ਮੈਨੂੰ ਬੜੇ ਲੋਕਾਂ ਨੇ ਕਿਹਾ ਸੀਗਾ ਤੇਰੇ ਬਾਰੇ ਕਿ ਨਾ ਇਹ ਕੁੜੀ ਤੇ ਯਕੀਨ ਕਰ, ਨਾ ਇਹ ਕੁੜੀ ਤੇ ਯਕੀਨ ਕਰ, ਬਰਬਾਦ ਹੋ ਜਾਏਗਾ।
ਆਪਾਂ ਪਿਛਲੀ ਵੀਡੀਓ ਵਿੱਚ ਤੁਹਾਨੂੰ ਦੱਸਿਆ ਸੀ ਕਿ Mayank Sharma ਆਪਣੇ ਕੁਝ ਦੋਸਤਾਂ ਨਾਲ Himani ਦੇ ਘਰ ਦੇ ਬਾਹਰ ਗਿਆ ਅਤੇ ਉਹਨਾਂ ਦੇ ਘਰ ਸ਼ਰਾਬ ਦੀਆਂ ਬੋਤਲਾਂ ਸਿੱਟ ਕੇ ਆਉਂਦਾ। ਸੋ ਉੱਥੇ ਤੁਹਾਨੂੰ ਦੱਸ ਦਈਏ ਕਿ Mayank Sharma ਨੇ ਕਲੀਅਰ ਕਰ ਦਿੱਤਾ ਹੈ ਕਿ ਉਹਨੇ ਐਦਾਂ ਕਿਉਂ ਕੀਤਾ। ਮਯੰਕ ਨੇ ਕਿਹਾ ਕਿ Himani ਵੱਲੋਂ ਮੇਰੀ ਮਾਂ ਨੂੰ ਬਹੁਤ ਜ਼ਿਆਦਾ ਮਾੜਾ ਬੋਲਿਆ ਗਿਆ ਸੀ ਅਤੇ ਇਸੇ ਕਰਕੇ ਮੈਨੂੰ ਬਹੁਤ ਜ਼ਿਆਦਾ ਗੁੱਸਾ ਸੀ। ਇਹ ਗੱਲ ਕਲੀਅਰ ਵੀ ਹੋ ਗਈ ਸੀ ਅਤੇ ਰਾਜੀਨਾਮਾ ਵੀ। ਮੇਰੀ ਖੁਸ਼ੀ ਲੋਕਾਂ ਤੋਂ ਬਰਦਾਸ਼ਤ ਨਹੀਂ ਹੋ ਰਹੀ। ਕੁੜੀਆਂ ਦੀ ਸੁਣਵਾਈ ਜ਼ਿਆਦਾ ਹੁੰਦੀ ਆ, ਕੁੜੀਆਂ ਮੁੰਡਿਆਂ ਨੂੰ ਕੇਸਾਂ ਵਿੱਚ ਫਸਾ ਦਿੰਦੀਆਂ, ਸਾਰੀਆਂ ਕੁੜੀਆਂ ਸੇਮ ਹੁੰਦੀਆਂ। ਸੋ ਕੁਝ ਇਸ ਤਰ੍ਹਾਂ Mayank Sharma ਨੇ ਵੀ ਆਪਣਾ ਜਵਾਬ ਦਿੱਤਾ ਕਿ ਉਹਨੇ ਇਹ ਸਭ ਕੁਝ ਕਿਉਂ ਕੀਤਾ, ਕਿ Mayank Sharma ਨੇ Himani ਦੇ ਘਰ ਐਵੇਂ ਬੰਦੇ ਲੈ ਕੇ ਜਾਣਾ ਬਿਲਕੁਲ ਸਹੀ ਸੀ। ਬਾਕੀ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਬਣੇ ਰਹੋ ਸਾਡੇ ਚੈਨਲ ਦੇ ਨਾਲ। ਧੰਨਵਾਦ।
ਤੇ ਦੂਜੇ ਬੰਨੇ ਤੂੰ ਹੀ ਕਹਿੰਦੀ ਸੀ ਨਾ ਕਿ ਲੋਕਾਂ ਤੇ ਯਕੀਨ ਨਾ ਕਰ, ਤੂੰ ਮੇਰੇ ਤੇ ਯਕੀਨ ਕਰ। ਦੇਖ ਲੈ ਤੇਰੇ ਤੇ ਯਕੀਨ ਕਰਨ ਦਾ ਨਤੀਜਾ ਅੱਜ ਮੈਂ।